ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ। ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ। ਹਿੰਦੂ ਰੀਤਾਂ ਭੇਟਾ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ। ਹਿੰਦੂ ਰੀਤਾਂ ਭੇਟਾ ਚੜ੍ਹੀਆਂ ਸੀ ਸ਼ਮਸ਼ੀਰ ਦੀਆਂ। ਚੇਤਾ ਆਇਆ ਪੰਡਤਾਂ ਨੂੰ ਫਿਰ Hind di Chadar ਦਾ। ਚੇਤਾ ਆਇਆ ਪੰਡਤਾਂ ਨੂੰ ਫਿਰ Hind di Chadar ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਦਿੱਲੀ ਬੈਠਾ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ। ਦਿੱਲੀ ਬੈਠਾ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ। ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਬਣਾਉਣ ਲੱਗਾ। ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਬਣਾਉਣ ਲੱਗਾ। ਉਹ ਠਾਡੇ ਜ਼ੁਲਮ ਕਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ। ਠਾਡੇ ਜ਼ੁਲਮ ਕਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਕਸ਼ਮੀਰੀ ਪੰਡਿਤ ਚੱਲ ਕੇ ਕੋਲ ਗੁਰਾਂ ਦੇ ਆਏ ਸੀ। ਕਸ਼ਮੀਰੀ ਪੰਡਿਤ ਚੱਲ ਕੇ ਕੋਲ ਗੁਰਾਂ ਦੇ ਆਏ ਸੀ। ਸਾਡਾ ਬੜਾ ਜਿਉਣਾ ਔਖਾ ਦੁੱਖੜੇ ਖੋਲ ਸੁਣਾਏ ਸੀ। ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ। ਸੀਸ ਵਾਰ ਕੇ ਸਤਿਗੁਰ ਨੇ ਮੂੰਹ ਤੋੜਿਆ ਜਾਬਰ ਦਾ। ਸੀਸ ਵਾਰ ਕੇ ਸਤਿਗੁਰ ਨੇ ਮੂੰਹ ਤੋੜਿਆ ਜਾਬਰ ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਭਾਰਤ ਦੇਣ ਨਹੀਂ ਦੇ ਸਕਦਾ Guru Teg Bahadur ਦਾ। ਨੌਵੇਂ ਗੁਰੂ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ।
ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ। ਤਿਲਕ ਜੰਜੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ। ਤਿਲਕ ਜੰਜੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ। ਆਓ ਮਿਲ ਕੇ ਗੁਰਾਂ ਨੂੰ ਸੀਸ ਝੁਕਾਈਏ ਆਦਰ ਨਾਲ। ਆਓ ਮਿਲ ਕੇ ਗੁਰਾਂ ਨੂੰ ਸੀਸ ਝੁਕਾਈਏ ਆਦਰ ਨਾਲ। ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ। ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਣ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।